ਪੈਸੇ ਨਹੀਂ ਜੀ ਇਹਨੇ ਕਦੀ ਢਾਈ ਲੱਖ ਰੁਪਇਆ ਲੈਣਾ ਜੀ ਲੱਡੂਆਂ ਦਾ। ਆ ਬੈਠਾ ਮਗਰ ਨੇ ਸ਼ੋਰੀ ਨਾ ਰੇਤੀ ਮਾਰਨਾ, ਹਲੇ ਤੱਕ ਨਹੀਂ ਆਇਆ, ਅੱਠ ਸਾਲ ਹੋ ਗਏ। ਪੈਸੇ ਲੈਣੇ ਢਾਈ ਲੱਖ ਰੁਪਏ ਇਹਨਾਂ ਤੋਂ।
ਸੋ ਜਦੋਂ ਸੁਖਬੀਰ ਸਿੰਘ ਬਾਦਲ ਇੱਥੋਂ ਦੀ ਲੰਘ ਰਹੇ ਸੀ ਤਾਂ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਕਿ ਇੱਕ ਸਵੀਟਸ ਵਾਲੇ ਨੇ ਉਹਨਾਂ ਨੂੰ ਇੱਕ ਵੱਡਾ ਬੈਨਰ ਦਿਖਾਇਆ ਕਿ ਸਾਡਾ ਦੋ ਹਜ਼ਾਰ ਸਤਾਰਾਂ ਦਾ ਬੈਲੈਂਸ ਖੜਾ ਜੀ ਤੁਹਾਡੇ ਵੱਲ, ਕਿ ਇੱਥੋਂ ਲੱਡੂ ਲੈ ਕੇ ਗਏ ਸੀ ਤਕਰੀਬਨ ਢਾਈ ਲੱਖ ਦੇ ਲੱਡੂ। ਇਹ ਜਿਹੜੀਆਂ ਸੜਕਾਂ ਨੇ, ਇੱਥੋਂ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਇਸ ਤਰਫ ਜਾ ਰਿਹਾ ਸੀ, ਇਕਬਾਲ ਸਿੰਘ ਝੁੰਦਾ ਉਹਨਾਂ ਦੇ ਨਾਲ ਸਨ, ਉਹ ਚੋਣ ਪ੍ਰਚਾਰ ਕਰ ਰਹੇ ਸੀ। ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਇਲੈਕਸ਼ਨ ਵਿੱਚ ਮੇਰੀ ਦੁਕਾਨ ਤੋਂ ਲੱਡੂ ਲੈ ਕੇ ਗਏ ਸੀ, ਜਿਸ ਦੇ ਪੈਸੇ ਦੋ ਲੱਖ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਹਲੇ ਤੱਕ ਬਾਕੀ ਹਨ।
ਮੈਂ ਵੀਰ ਜੀ ਮਿਲਦਾ ਰਿਹਾ ਅੱਠ ਨੌ ਮਹੀਨੇ ਇਹਨਾਂ ਕੋਲ ਜਾਂਦਾ ਵੀ ਰਿਹਾ, ਵਰਮਾ ਗਾਣਾ ਉਸ ਤੇ ਵੀ ਜਾਂਦਾ ਰਿਹਾ, ਸ਼ੋਰੀ ਕੋਲ ਵੀ ਦਫ਼ਤਰ ਜਾਂਦਾ ਰਿਹਾ ਮੈਂ ਕਿ ਵੀ ਮੇਰੇ ਪੈਸਿਆਂ ਦਾ ਹੱਲ ਕਰ ਦਿਓ। ਇਹ ਰੋਜ਼ ਮੈਨੂੰ ਲਾਰੇ, ਅੱਜ ਕਰਦੇ ਆ, ਦੋ ਦਿਨ ਖੜ ਜਾ, ਚਾਰ ਦਿਨ ਖੜ ਜਾ। ਰੰਜਿਸ਼ ਰੱਖਦੇ ਹੋਏ ਵੀਰ ਜੀ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਕੋਈ ਇੱਕ ਅਫਸਰ ਲੱਗਿਆ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਖਾਸ ਸੀ, ਇਹਨਾਂ ਦੀ ਉਹਨਾਂ ਨਾਲ ਗੱਲਬਾਤ ਸੀ। ਇਹਨਾਂ ਨੇ ਵੀਰ ਜੀ ਮੈਨੂੰ ਉਹਨੂੰ ਉਹਨਾਂ ਨਾਲ ਰਲ ਕੇ ਮੈਨੂੰ ਘਰੋਂ ਚੁਕਾ ਲਿਆ। ਘਰੋਂ ਚੁਕਾ ਕੇ ਵੀਰ ਜੀ ਮੇਰੇ ਲਾਇਸੈਂਸੀ ਵੈਪਨ ਚੁਕਾ ਲਏ ਘਰੋਂ, ਝੂਠੇ ਪਰਚੇ ਮੈਨੂੰ ਦੋ ਪਰਚੇ ਹੋਰ ਚਾਰ ਪਰਚੇ ਕੱਟੇ, ਨਾਲ ਤੱਕ ਲੱਡੂ ਦਿੱਤੇ, ਨਾ ਲੱਡੂ ਗਏ, ਨਾਲੇ ਪੈਸੇ ਗਏ, ਨਾਲੇ ਪਰਚੇ ਕਰਾਏ, ਨਾਲੇ ਜੇਲ੍ਹਾਂ ਕੱਟੇ। ਮੇਰੇ ਮਿੱਤਰਾਂ ਤੋਂ ਲਾ ਲਓ, ਸੂਤਰਾਂ ਤੋਂ ਲਾ ਲਓ, ਉਹ ਕਹਿੰਦੇ ਬਈ ਤੇਰੇ ਤੇ ਪਰਚੇ ਕਰਾਵਾਂਗੇ ਅਸੀਂ ਹੋਰ, ਇਹਨੂੰ ਦੇਖਿਆ ਨਹੀਂ ਹਲੇ, ਇਹਨੂੰ ਦਿਖਾਵਾਂਗੇ ਜੁਲਕਾ ਹਲੇ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ, ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ। ਸੋ ਲਗਾਤਾਰ ਸਾਰੇ ਉਮੀਦਵਾਰ ਚੋਣ ਪ੍ਰਚਾਰ ਕਰ ਰਹੇ ਨੇ। ਬਰਨਾਲਾ ਸ਼ਹਿਰ 'ਚ ਮੌਜੂਦ ਆ। ਬਰਨਾਲਾ ਸ਼ਹਿਰ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਕਿ ਵਿਧਾਨ ਸਭਾ ਦੋ ਹਜ਼ਾਰ ਸਤਾਰਾਂ ਚੋਣਾਂ ਜਦੋਂ ਦੀਆਂ ਹੋਈਆਂ, ਉਦੋਂ ਇੱਕ ਸ਼ਾਪ, ਇੱਕ ਸਵੀਟਸ ਦੀ ਦੁਕਾਨ ਆ, ਜਿੱਥੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਤੋਂ ਇੱਥੇ ਪਹੁੰਚੇ, ਕਿਉਂਕਿ ਇਕਬਾਲ ਸਿੰਘ ਝੁੰਦਾ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ, ਅਜੇ ਬਰਨਾਲਾ ਜ਼ਿਲ੍ਹਾ ਵੀ ਸੰਗਰੂਰ ਦੇ ਵਿੱਚ ਪੈਂਦਾ। ਸੋ ਜਦੋਂ ਸੁਖਬੀਰ ਸਿੰਘ ਬਾਦਲ ਇੱਥੋਂ ਦੀ ਲੰਘ ਰਹੇ ਸੀ ਤਾਂ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਕਿ ਇੱਕ ਸਵੀਟਸ ਵਾਲੇ ਨੇ ਉਹਨਾਂ ਨੂੰ ਇੱਕ ਵੱਡਾ ਬੈਨਰ ਦਿਖਾਇਆ ਕਿ ਸਾਡਾ ਦੋ ਹਜ਼ਾਰ ਸਤਾਰਾਂ ਦਾ ਬੈਲੈਂਸ ਖੜਾ ਜੀ ਤੁਹਾਡੇ ਵੱਲ, ਕਿ ਇੱਥੋਂ ਲੱਡੂ ਲੈ ਕੇ ਗਏ ਸੀ ਤਕਰੀਬਨ ਢਾਈ ਲੱਖ ਦੇ ਲੱਡੂ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅਸੀਂ ਬਰਨਾਲਾ ਸ਼ਹਿਰ ਦੀ ਉਸ ਦੁਕਾਨ ਤੇ, ਉਸ ਸਵੀਟਸ ਤੇ ਪਹੁੰਚੇ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕ੍ਰਿਸ਼ਨ ਸਵੀਟਸ ਰਾਮਪੁਰੇ ਵਾਲੇ ਸਦਰ ਬਾਜ਼ਾਰ ਬਰਨਾਲਾ 'ਚ ਨੇ ਇਹ। ਇੱਥੋਂ ਦੀ ਸੁਖਬੀਰ ਬਾਦਲ ਦੀਆਂ ਤੁਹਾਨੂੰ ਇਹ ਵੀ ਤਸਵੀਰਾਂ ਦਿਖਾਵਾਂਗੇ ਕਿ ਸਦਰ ਬਾਜ਼ਾਰ ਆ ਜਿਹੜਾ, ਇਹ ਜਿਹੜੀਆਂ ਸੜਕਾਂ ਨੇ, ਇੱਥੋਂ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਇਸ ਤਰਫ ਜਾ ਰਿਹਾ ਸੀ, ਇਕਬਾਲ ਸਿੰਘ ਝੁੰਦਾ ਉਹਨਾਂ ਦੇ ਨਾਲ ਸਨ, ਉਹ ਚੋਣ ਪ੍ਰਚਾਰ ਕਰ ਰਹੇ ਸੀ, ਤਾਂ ਉਹ ਸਵੀਟਸ ਦੇ ਮਾਲਕ ਨੇ ਸੁਖਵੀਰ ਸਿੰਘ ਬਾਦਲ ਦੇ ਕਾਫਲੇ ਨੂੰ ਘੇਰਿਆ। ਪਹਿਲਾਂ ਤੁਸੀਂ ਸ਼ਾਰਟ ਦੇ ਵਿੱਚ ਵੀ ਦੇਖਿਆ ਕਿ ਕਿਸ ਤਰੀਕੇ ਨਾਲ ਹਾਕਾ ਮਾਰ ਕੇ ਸੁਖਵੀਰ ਸਿੰਘ ਬਾਦਲ ਨੂੰ ਜਾਣੂ ਕਰਵਾਇਆ। ਉਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਹੜਾ ਬੈਨਰ, ਜਿਹੜੇ ਬੈਨਰ ਦੀਆਂ ਤਸਵੀਰਾਂ ਦਿਖਾਈਆਂ ਕਿ ਦੇਖੋ ਬਰਨਾਲਾ ਅਕਾਲੀ ਦਲ ਬਾਦਲ ਦੀ ਗੱਲਬਾਤ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਇਲੈਕਸ਼ਨ ਵਿੱਚ ਮੇਰੀ ਦੁਕਾਨ ਤੋਂ ਲੱਡੂ ਲੈ ਕੇ ਗਏ ਸੀ, ਜਿਸ ਦੇ ਪੈਸੇ ਦੋ ਲੱਖ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਹਲੇ ਤੱਕ ਬਾਕੀ ਹਨ। ਇਹ ਲੱਡੂ ਇਹਨਾਂ ਨੇ ਇਹ ਕਹਿ ਕੇ ਲੈਤੇ ਸੀ ਕਿ ਇਸ ਦੇ ਪੈਸੇ ਟਰਾਈਡੈਂਟ ਗਰੁੱਪ ਵੱਲੋਂ ਦਿੱਤੇ ਜਾਣਗੇ, ਜੋ ਕਿ ਅਸੀਂ ਉਹਨਾਂ ਤੋਂ ਦਵਾਵਾਂਗੇ। ਵਿਧਾਨ ਸਭਾ ਇਲੈਕਸ਼ਨ ਹਾਰਨ ਤੋਂ ਬਾਅਦ ਇਹ ਪੈਸੇ ਹਲੇ ਤੱਕ ਬਾਕੀ ਹਨ। ਅਤੇ ਵੱਖਰੀ ਤਸਵੀਰ ਇਹ ਵੀ ਤੁਹਾਨੂੰ ਦਿਖਾਵਾਂਗੇ ਕਿ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਵਿੱਚ ਇਹ ਹਲਕਾ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦਾ, ਦੋ ਹਜ਼ਾਰ ਸਤਾਰਾਂ ਚ ਐਮ ਐਲ ਏ ਬਣੇ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਚ ਬਣੇ, ਸਰਕਾਰ ਬਣੀ, ਫਿਰ ਕੈਬਨਿਟ ਮਿਨਿਸਟਰ ਬਣੇ। ਉਦੋਂ ਸੁਰਿੰਦਰ ਸੀਬੀਆ ਲੀਡਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਇਹ ਵੀ ਦੱਸਿਆ ਜਾ ਰਿਹਾ ਉਹ ਉਮੀਦਵਾਰ ਸੀ। ਉਹਨਾਂ ਦਾ ਜਦੋਂ ਦਫ਼ਤਰ ਦਾ ਉਦਘਾਟਨ ਹੋਇਆ ਤਾਂ ਉਦੋਂ ਲੱਡੂ ਲੈ ਕੇ ਗਏ ਸੀ। ਬਾਈ ਜੀ ਉਰੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਸੁਖਵੀਰ ਸਿੰਘ ਬਾਦਲ ਨਾਲ ਵੀ ਗੱਲਬਾਤ ਕੀਤੀ ਹੈ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਬਾਈ ਜੀ ਕਰਨ ਮੰਗਲਾ।
ਅੱਛਾ ਕਰਨ ਜੀ, ਕੀ ਹੋਇਆ ਮਾਮਲਾ, ਸਾਰੀ ਗੱਲਬਾਤ ਕੀ ਹੋਈ ਹੈ ਜਿਹੜਾ ਤੁਹਾਨੂੰ ਬੈਨਰ ਲਿਜਾ ਕੇ ਸੁਖਵੀਰ ਸਿੰਘ ਬਾਦਲ ਨੂੰ ਰੋਕ ਕੇ ਉੱਥੇ ਸਾਰੀ ਕਹਾਣੀ ਦੱਸਣੀ ਪਈ ਆ?
ਇਹ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਅਕਾਲੀ ਦਲ ਵੱਲੋਂ ਸੁਰਿੰਦਰਪਾਲ ਸਿੰਘ ਸੀਵੀਆ ਇਲੈਕਸ਼ਨ ਲੜੇ ਸੀਗੇ। ਇਹਨਾਂ ਨੇ ਦਫ਼ਤਰ ਦਾ ਉਦਘਾਟਨ ਕੀਤਾ ਸੀਗਾ। ਉਸ ਤੋਂ ਬਾਅਦ ਮੈਨੂੰ ਫੋਨ ਆਇਆ ਸੰਜੀਵ ਸ਼ੋਰੀ ਤੇ ਰਿੰਪੀ ਵਰਮੇ ਦਾ ਕਿ ਤੇਰੇ ਨਾਲ ਗੱਲ ਕਰਨੀ ਹੈ। ਮੈਂ ਦੱਸੋ, ਕਹਿੰਦੇ ਕਿੱਥੇ ਆ? ਮੈਂ ਕਿਹਾ ਸ਼ਾਪ ਤੇ ਆ। ਮੇਰੇ ਕੋਲ ਆਏ, ਕਹਿੰਦੇ ਅਸੀਂ ਲੱਡੂ ਲੈ ਕੇ ਜਾਣੇ ਆ ਕਿ ਇਲੈਕਸ਼ਨ ਆ ਗਏ। ਮੈਂ ਕੋਈ ਗੱਲ ਨਹੀਂ, ਲੈ ਜਾਇਆ ਕਰੋ। ਕਹਿੰਦੇ ਅਲੱਗ-ਅਲੱਗ ਸਾਡੇ ਪ੍ਰੋਗਰਾਮ ਹੋਣਗੇ।
ਇਹ ਇਹ ਸੁਰਿੰਦਰ ਸੂਰੀ ਉਰੀ ਕੌਣ ਸੀ? ਤੁਹਾਡੇ ਮਿੱਤਰ ਸੀ ਜਾਂ ਸ਼ਹਿਰ ਦੇ ਵਾਸੀ ਸੀ, ਜਾਣ ਪਛਾਣ ਦੇ ਸੀ ਤੁਹਾਡੇ?
ਇਹ ਪੁਰਾਣੇ ਸਾਡੇ ਜਾਣ ਪਛਾਣ ਵੀ ਸੀ ਜੀ। ਸੰਜੀਵ ਸ਼ੋਰੀ ਜ਼ਿਲ੍ਹਾ ਪ੍ਰਧਾਨ ਸੀ, ਮੌਜੂਦਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਸੀ ਇਹ, ਤੇ ਰਿੰਪੀ ਵਰਮਾ, ਵਰਮਾ ਗਾਨਾ ਹਾਊਸ ਬਹੁਤ ਮਸ਼ਹੂਰ ਹੈ, ਉਹਦਾ ਓਨਰ ਹੈ ਜੀ, ਤੇ ਪਲੱਸ ਇਹ ਵਾਈਸ ਪ੍ਰਧਾਨ ਸੀ ਯੂਥ ਅਕਾਲੀ ਦਲ ਦਾ।
ਠੀਕ ਹੈ।
ਇਸ ਕਰਕੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ, ਇਹਨਾਂ ਨਾਲ ਮੇਰੀ ਵਧੀਆ ਮਿੱਤਰਤਾ ਸੀਗੀ।
ਠੀਕ ਹੈ ਜੀ। ਲੱਡੂ ਕਦੋਂ ਲੈ ਕੇ ਗਏ? ਜਦੋਂ ਕੋਈ ਦਫ਼ਤਰ ਦੀ ਓਪਨਿੰਗ ਕਰਨੀ ਸੀ, ਕਦੋਂ ਸਿਸਟਮ? ਕਿਉਂਕਿ ਉਸ ਤੋਂ ਬਾਅਦ ਜਿੱਤ ਤਾਂ ਮੀਤ ਹੇਅਰ ਦੀ ਹੋਈ ਸੀ।
ਹਾਂਜੀ, ਇਹ ਨਾ ਜਿਵੇਂ ਇਲੈਕਸ਼ਨ ਥੋੜੇ ਦਾ ਲੱਡੂ ਲੈ ਗਏ ਸੀ, ਜਿਵੇਂ ਆਪਣੇ ਦਫ਼ਤਰ ਦੀ ਉਦਘਾਟਨ ਲਈ ਲੈ ਗਏ ਸੀ ਮੇਥੋਂ। ਉਸ ਤੋਂ ਬਾਅਦ ਜਿਵੇਂ ਵਾਰਡ ਬਾਈ ਵਾਰਡ ਜਿਹੜੇ ਪ੍ਰੋਗਰਾਮ ਹੁੰਦੇ ਨੇ, ਕੈਂਡੀਡੇਟ ਲੜਦਾ ਹੈ, ਇਕੱਠ ਹੁੰਦਾ ਉੱਥੇ, ਕੋਈ ਐਮਸੀ ਨੇ ਇਕੱਠ ਕੀਤਾ ਤਾਂ ਉਹ ਲੱਡੂ ਜੋਖਣ ਹੀ ਲੈ ਕੇ ਜਾਂਦੇ ਨੇ। ਉਸ ਤਰ੍ਹਾਂ ਇਹ ਲੱਡੂ ਮੇਥੋਂ ਲੈ ਕੇ ਜਾਏ ਜਾਂਦੇ ਰਹੇ। ਨੀਅਰ ਅਬਾਊਟ ਵੀਹ ਦਿਨ ਦੇ ਕਰੀਬ ਇਹਨਾਂ ਨੇ ਅਠਾਰਾਂ ਵੀਹ ਦਿਨ ਦੇ ਕਰੀਬ ਇਹ ਲੱਡੂ ਮੇਥੋਂ ਲਏ ਨੇ।
ਯਾਨੀ ਕਿ ਹਰ ਰੋਜ਼ ਕਦੇ ਪੰਜਾਹ ਕਿਲੋ, ਕਦੇ ਕੁਆਂਟਲ, ਕਦੇ ਜੋ ਵੀ ਆ।
ਹਾਂ, ਕਦੇ ਇਕੱਲੇ ਕੁਇੰਟਲ ਲੈ ਗਏ, ਅਲੱਗ-ਅਲੱਗ ਰੇਸ਼ੋ ਦੇ ਹਿਸਾਬ ਜਿਸ ਤਰ੍ਹਾਂ ਉਹਨਾਂ ਨੇ ਪ੍ਰੋਗਰਾਮ ਸੀ ਉਸ ਹਿਸਾਬ ਨਾਲ ਮੈਥੋਂ ਲੱਡੂ ਲੈ ਕੇ ਜਾਂਦੇ ਰਹੇ।
ਠੀਕ ਹੈ। ਤੇ ਫਿਰ ਕੁੱਲ ਲੱਡੂ ਕਿੰਨੇ ਲੈ ਕੇ ਗਏ ਸਾਰਾ ਜਦੋਂ ਹਿਸਾਬ ਬਣਾਇਆ ਤੁਸੀਂ?
ਹਾਂਜੀ ਹਾਂ, ਇਹ ਟੋਟਲ ਚੌਂਤੀ ਸੌ ਅਠਾਰਾਂ ਕਿਲੋ ਗਏ ਸੀਗੇ ਜੀ।
ਜੀ,
ਹਾਂਜੀ, ਉਹ ਜੋ ਕਿ ਪਝੱਤਰ ਰੁਪਏ ਰੇਟ ਸੀ ਉਦੋਂ ਜੀ, ਤੇ ਦੋ ਲੱਖ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਮੇਰੇ ਇਹਨਾਂ ਕੰਨੀ ਨੇ ਜੀ।
ਠੀਕ ਹੈ,
ਤੇ ਮੈਨੂੰ ਕਹਿੰਦੇ ਰਹੇ, ਮੈਂ ਕਿਹਾ ਜਦੋਂ ਗੱਲ ਹੋਈ ਪੈਸਿਆਂ ਦੀ, ਇਹਨਾਂ ਨੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ ਕਿ ਸਾਨੂੰ ਜੋ ਅਸੀਂ ਸਮਾਨ ਲੈਣਾ ਉਹਦੀ ਪੇਮੈਂਟ ਸਾਨੂੰ ਬਹੁਤ ਸਾਡੇ ਨਾਮੀ ਇੱਥੇ ਇੰਡਸਟਰੀਜ਼ ਨੇ ਫੈਕਟਰੀ ਦੇ, ਇਹ ਗੁਪਤਾ ਜੀ ਨੇ ਕਿਹਾ, ਕਿਉਂਕਿ ਇਹ ਬੰਦੇ ਵੀ ਗੁਪਤਾ ਜੀ ਸੀਗੇ, ਠੀਕ ਹੈ ਨਾ। ਦੇਖੋ, ਇਹਨਾਂ ਨੇ ਨਾਮ ਉਹਨਾਂ ਦਾ ਝੂਠ ਵਰਤਿਆ ਮੇਰੇ ਕੋਲੇ, ਕੀ ਕੀਤਾ ਮੈਨੂੰ ਨਹੀਂ ਇਸ ਗੱਲ ਬਾਰੇ ਪਤਾ, ਪਰ ਇਹਨਾਂ ਨੇ ਉਹਨਾਂ ਦਾ ਨਾਮ ਵਰਤਿਆ। ਮੈਂ ਕਿਹਾ ਚਲੋ ਠੀਕ ਹੈ, ਐਡੇ ਵੱਡੇ ਬੰਦੇ ਨੇ, ਉਹਨਾਂ ਦੀ ਖਾਸ ਬੰਦੇ ਨੇ, ਕਿ ਕੋਈ ਪੇਮੈਂਟ ਦੀ ਕੋਈ ਗੱਲ ਨਹੀਂ। ਕਹਿੰਦੇ ਕੋਈ ਦਿੱਕਤ ਨਾ ਮੰਨ, ਪੇਮੈਂਟ ਅਸੀਂ ਦੇਵਾਂਗੇ। ਮੈਂ ਕੋਈ ਦਿੱਕਤ ਨਹੀਂ ਜੀ, ਮੈਂ ਉਹਨੂੰ ਇਹ ਵਿਸ਼ਵਾਸ ਤੇ।
ਜਿਵੇਂ ਤੁਸੀਂ ਜਿਵੇਂ ਤੁਸੀਂ ਨਾਮ ਵੀ ਲਿਖਿਆ ਟਰਾਈਡੈਂਟ ਗਰੁੱਪ, ਜਾਣੀ ਕਿ ਉਹਨਾਂ ਨਾਲ ਤੁਹਾਡੀ ਗੱਲਬਾਤ ਤਾਂ ਨਹੀਂ ਹੋਈ?
ਹਾਂਜੀ
ਤੁਹਾਨੂੰ ਤਾਂ ਨਹੀਂ ਪਤਾ ਸੀ ਉਹਨਾਂ ਨੇ ਦੇਣੇ ਸੀ ਜਾਂ ਨਹੀਂ ਦੇਣੇ ਸੀ, ਕੀ ਪਲੈਨਿੰਗ ਕੀ?
ਹਾਂਜੀ, ਨਹੀਂ, ਉਹ ਮੈਨੂੰ ਨਹੀਂ ਪਤਾ ਸੀ, ਕਿਉਂਕਿ ਇਹ ਇਹ ਜਿਹੜਾ ਸੰਜੀਵ ਸ਼ੋਰੀ ਹੈ, ਇਹ ਗੁਪਤਾ ਜੀ, ਰਜਿੰਦਰ ਗੁਪਤਾ ਜੀ ਦਾ ਖਾਸ ਬੰਦਾ ਸੀ, ਕਿਉਂਕਿ ਸ਼ੋਰੀ ਨੂੰ ਪਹਿਲਾਂ ਕੌਣ ਜਾਣਦਾ ਸੀ ਇੱਥੇ? ਉਹਨਾਂ ਨੇ ਹੱਥ ਧਰਿਆ ਸਿਰ ਤੇ ਤੇ ਐਮਸੀ ਬਣਿਆ, ਪ੍ਰਧਾਨ ਬਣਿਆ। ਇਹ ਸਭ ਨੂੰ ਪਤਾ ਸੀ ਕਿ ਇਹ ਗੁਪਤਾ ਜੀ ਦੇ ਖਾਸ ਨੇ, ਸ਼ਹਿਰ ਨੂੰ ਪਤਾ ਸੀ, ਸਾਰੇ ਨੂੰ, ਜ਼ਿਲ੍ਹੇ ਨੂੰ ਪਤਾ ਸੀਗਾ ਜੀ। ਆਪਾਂ ਉਸ ਵਿਸ਼ਵਾਸ ਤੇ ਇਹਨਾਂ ਨੂੰ ਲੱਡੂ ਦੇ ਤੇ।
ਨਹੀਂ ਬਾਈ ਜੀ, ਦੋ ਹਜ਼ਾਰ ਸਤਾਰਾਂ ਨੂੰ ਸੱਤ ਸਾਲ ਹੋ ਚੁੱਕੇ ਨੇ, ਇੰਨਾ ਟਾਈਮ ਫਿਰ ਫਿਰ ਤੁਸੀਂ ਚੁੱਪ ਹੀ ਰਹੇ, ਤੁਸੀਂ ਗੱਲਬਾਤ ਨਹੀਂ ਕੀਤੀ? ਜਦੋਂ ਦੁਬਾਰਾ ਉਹਨਾਂ ਨੂੰ ਕਿਹਾ ਚੋਣਾਂ ਦੇ ਨੇੜੇ ਤੇੜੇ ਜਾਂ ਜਦੋਂ ਉਸ ਤੋਂ ਬਾਅਦ ਹਾਰ ਹੋਈ, ਦੂਜੇ ਕੈਂਡੀਡੇਟ ਜਿੱਤੇ, ਫਿਰ ਨਹੀਂ ਤੁਸੀਂ ਦੁਬਾਰਾ ਮਿਲੇ ਉਹਨਾਂ ਨੂੰ?
ਮੈਂ ਵੀਰ ਜੀ ਮਿਲਦਾ ਰਿਹਾ ਅੱਠ ਨੌ ਮਹੀਨੇ, ਇਹਨਾਂ ਕੋਲ ਜਾਂਦਾ ਵੀ ਰਿਹਾ, ਵਰਮਾ ਗਾਣਾ ਉਸ ਤੇ ਵੀ ਜਾਂਦਾ ਰਿਹਾ, ਸ਼ੋਰੀ ਕੋਲ ਵੀ ਦਫ਼ਤਰ ਜਾਂਦਾ ਰਿਹਾ ਮੈਂ ਕਿ ਵੀ ਮੇਰੇ ਪੈਸਿਆਂ ਦਾ ਹੱਲ ਕਰ ਦਿਓ। ਇਹ ਰੋਜ਼ ਮੈਨੂੰ ਲਾਰੇ, ਅੱਜ ਕਰਦੇ ਆ, ਦੋ ਦਿਨ ਖੜ ਜਾ, ਚਾਰ ਦਿਨ ਖੜ ਜਾ, ਇਹ ਮੈਨੂੰ ਲਾਰੇ ਲਾਉਂਦੇ ਰਹੇ ਇਸ ਤਰ੍ਹਾਂ ਕੇ। ਇਸ ਤਰ੍ਹਾਂ ਕਰਦੇ ਕਰਦੇ ਮੈਂ ਸਾਲ ਕੱਢਤਾ ਇਸ ਗੱਲ ਦਾ। ਜਦੋਂ ਇਹਨਾਂ ਨੇ ਕੋਈ ਨਹੀਂ ਮੈਨੂੰ ਰਾਹ ਪਾਇਆ ਤੇ ਫਿਰ ਮੈਂ ਪੋਸਟਾਂ ਪਾਉਣੀਆਂ ਸ਼ੁਰੂ ਕੀਤੀਆਂ ਕਿ ਵੀ ਮੇਰੇ ਇਹ ਪੈਸੇ ਦੱਬ ਗਏ, ਕਿ ਮੇਰੇ ਨਾਲ ਠੱਗੀ ਮਾਰ ਕੇ ਇਹ ਮੇਰਾ ਸਮਾਨ ਲੈ ਗਏ। ਇਹਨਾਂ ਨੇ ਇਸ ਗੱਲ ਦੀ ਮੇਰੇ ਨਾਲ ਰੰਜਿਸ਼ ਰੱਖੀ। ਰੰਜਿਸ਼ ਰੱਖਦੇ ਹੋਏ ਵੀਰ ਜੀ, ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਕੋਈ ਇੱਕ ਅਫਸਰ ਲੱਗਿਆ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਖਾਸ ਸੀ। ਇਹਨਾਂ ਦੀ ਉਹਨਾਂ ਨਾਲ ਗੱਲਬਾਤ ਸੀ। ਇਹਨਾਂ ਨੇ ਵੀ ਜੀ ਮੈਨੂੰ ਉਹਨਾਂ ਨਾਲ ਰਲ ਕੇ ਮੈਨੂੰ ਘਰੋਂ ਚੁਕਾ ਲਿਆ। ਘਰੋਂ ਚੁਕਾ ਕੇ ਵੀਰ ਜੀ ਮੇਰੇ ਲਾਇਸੈਂਸੀ ਵੈਪਨ ਚੁਕਾ ਲਏ ਘਰੋਂ। ਉੱਥੋਂ ਚੁਕਾ ਕੇ ਵੀਰ ਜੀ ਮੈਨੂੰ ਉੱਥੋਂ ਥਾਣੇ ਲਿਆਂਦਾ ਗਿਆ। ਮੈਨੂੰ ਥਾਣੇ ਐਸਐਚਓ ਸਾਹਿਬ ਕਹਿੰਦੇ ਪਰਚਾ ਕੱਟਣਾ। ਮੈਂ ਕਿਹਾ ਜੀ ਐਂ ਨਾ ਕਰੋ, ਕਾਹਦੇ ਵਾਸਤੇ ਪਰਚਾ ਕੱਟਣਾ? ਕਹਿੰਦੇ ਦੇਖ ਮੇਰਾ ਇਹ 'ਚ ਮੈਂ ਕੁਛ ਕਰ ਵੀ ਨਹੀਂ ਸਕਦਾ, ਇਹ 'ਚ ਮੇਰੇ ਤੇ ਅਫਸਰਾਂ ਦੇ ਪੋਲੀਟੀਕਲੀ ਪ੍ਰੈਸ਼ਰ ਹੈ। ਚਲੋ ਆਪਾਂ ਉਹ ਥੱਲੜੇ ਅਫਸਰਾਂ ਦਾ ਕਸੂਰ ਮੰਨਦੇ ਵੀ ਨਹੀਂ, ਕਿਉਂ ਜਦੋਂ ਉੱਪਰਲੇ ਅਫਸਰ ਜਾਂ ਪੋਲੀਟੀਕਲ ਲੀਡਰ ਜੋ ਪ੍ਰੈਸ਼ਰ ਪਾਉਂਦੇ ਨੇ ਤਾਂ ਉਹਨਾਂ ਦਾ ਥੱਲੜੇ ਅਫਸਰਾਂ ਦਾ ਕਸੂਰ ਕੋਈ ਉਹਨਾਂ ਨੂੰ ਕਰਨਾ ਪੈਂਦਾ ਪ੍ਰੈਸ਼ਰ 'ਚ। ਉਹਨਾਂ ਨੇ ਮੇਰੇ ਤੇ ਇੱਕ ਐਫ ਆਈ ਆਰ ਕੱਟਤੀ, ਉਹ 'ਚ ਮੇਰੀ ਅਰੈਸਟ ਨਹੀਂ ਪਾਈ ਗਈ ਇੱਥੇ। ਉਸ ਤੋਂ ਬਾਅਦ ਇਹਨਾਂ ਦੇ ਉੱਪਰਲੇ ਪ੍ਰੈਸ਼ਰ ਦੇ ਨਾਲ ਮੈਨੂੰ ਅਗਲੇ ਦਿਨ ਸਵੇਰੇ ਡਿਜ਼ਾਇਰ ਗੱਡੀ ਸੀ ਵਾਈਟ ਰੰਗ ਦੀ, ਪੀ ਵੀ ਉੱਨੀ ਪੀ ਚੌਂਹਠ ਚੁਰੰਜਾ ਨੰਬਰ, ਉਹਦੇ ਵਿੱਚ ਮੈਨੂੰ ਪ੍ਰਸ਼ਾਸਨ ਦੇ ਬੰਦੇ ਉੱਥੇ ਛੱਡਿਆ। ਉਹਨਾਂ ਦੇ ਪ੍ਰੈਸ਼ਰ ਸੀ, ਉਹ ਮੈਨੂੰ ਰਾਜਪੁਰੇ ਛੱਡਿਆ ਸੀ ਸਟਾਫ। ਉਹਦੇ ਵਿੱਚ ਕੋਈ ਆਲਰੇਡੀ ਪਹਿਲਾਂ ਹੀ ਦਸ ਦਿਨ ਪੁਰਾਣੀ ਐਫ ਆਈ ਆਰ ਕੱਟੀ ਹੋਈ ਸੀਗੀ। ਉਹਦੇ ਨਾਲ ਮੈਨੂੰ ਕੁਝ ਬੰਦੇ ਫੜੇ ਹੋਏ ਸੀਗੇ, ਉਹਨਾਂ ਨਾਲ ਮੈਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਨਾਮਜ਼ਦ ਕਰਤਾ। ਮੇਰੇ ਲਾਇਸੈਂਸੀ ਅਸਲੇ ਉਹਦੇ ਵਿੱਚ ਪਾਤੇ ਜੀ, ਤੇ ਉਹ ਝੂਠਾ ਪਰਚਾ ਦਰਜ ਕਰਤਾ ਮੇਰੇ ਤੇ। ਪਰਚਾ ਦਰਜ ਕਰਕੇ ਉਸ ਤੋਂ ਬਾਅਦ ਜੀ ਚਲੋ ਮੈਂ ਜੇਲ੍ਹ ਚਲਾ ਗਿਆ। ਉਸ ਤੋਂ ਬਾਅਦ ਵੀ ਮੈਂ ਚਾਰ ਮਹੀਨੇ ਜੇਲ੍ਹ ਕੱਟੀ ਪਟਿਆਲੇ ਤੇ।
ਜਾਣੀ ਕਿ ਜਾਣੀ ਕਿ ਜੇ ਗੱਲਬਾਤ ਕਰੀਏ ਵੀ ਵੋਟਾਂ 'ਚ ਦਿੱਤੇ ਲੱਡੂਆਂ ਨਾਲ ਤੁਹਾਨੂੰ ਜੇਲ੍ਹ ਦੇਖਣੀ ਪੈਗੀ, ਪਰਚੇ ਤੁਹਾਨੂੰ ਸਹਿਣੇ ਪੈ ਗਏ, ਵੀ ਪਰਚਿਆਂ ਤੇ ਪਰਚੇ, ਐਫ ਆਈ ਆਰਾਂ ਕੱਟ ਗਈਆਂ ਇੱਥੇ ਤੱਕ।
ਹਾਂਜੀ, ਐਫ ਆਈ ਆਰ ਕੱਟ ਗਈਆਂ ਜੀ। ਫਿਰ ਜੇਲ੍ਹ ਬੈਠੇ ਕਰਾਏ, ਬੈਠੇ ਬੈਠੇ ਇਹਨਾਂ ਨੇ ਮੇਰੇ ਤੇ ਦੋ ਪਰਚੇ ਉੱਥੇ ਬੈਠੇ ਹੋਰ ਝੂਠੇ ਕਰਾਏ।
ਝੂਠੇ ਪਰਚੇ, ਮੈਂ ਦੋ ਪਰਚੇ ਹੋਰ ਚਾਰ ਪਰਚੇ ਕੱਟੇ, ਨਾਲ ਤੱਕ ਲੱਡੂ ਦਿੱਤੇ, ਨਾ ਲੱਡੂ ਗਏ, ਨਾਲੇ ਪੈਸੇ ਗਏ, ਨਾਲੇ ਪਰਚੇ ਕਰਾਏ, ਨਾਲੇ ਜੇਲ੍ਹਾਂ ਕੱਟੀਆਂ।
ਠੀਕ ਹੈ,
ਇਹ ਮੈਨੂੰ ਖਾ- ਖਾਮਿਆਜ਼ਾ ਭੁਗਤਣਾ ਪਿਆ ਇਹਨਾਂ ਕਰਕੇ। ਇਹ ਸਾਰੇ ਕਰਾਉਣ ਵਾਲੇ ਇਹੀ ਸੀ ਬੰਦੇ।
ਓਕੇ, ਬਿਲਕੁਲ।
ਹਾਂਜੀ ਹਾਂ,
ਹੁਣ ਜਿਸ ਦਿਨ ਕਾਫਲਾ ਇੱਥੋਂ ਜਾ ਰਿਹਾ ਸੀ, ਉਸ ਦਿਨ ਦੀ ਤਸਵੀਰ ਕਿਵੇਂ ਤੁਹਾਡੇ ਜ਼ਿਹਨ ਚ ਆਇਆ ਵੀ ਅੱਜ ਦੱਸੀ ਜਾਵੇ ਗੱਲਬਾਤ, ਵੀ ਸੁਖਬੀਰ ਬਾਦਲ ਨੂੰ ਹੀ ਕੀਤੀ ਜਾਵੇ ਗੱਲਬਾਤ ਸਾਹਮਣੇ ਉਹਨਾਂ?
ਕਿਉਂਕਿ ਮੈਂ ਚਾਹੁੰਦਾ ਸੀ ਇਹ ਗੱਲ ਇੱਥੇ ਸਾਡੇ ਜ਼ਿਲ੍ਹਾ ਲੈਵਲ ਤੇ ਗੱਲ ਸੀ ਜੀ। ਮੈਂ ਪੋਸਟਾਂ ਦਾ ਬਹੁ- ਬਹੁਤ ਟਾਈਮ ਦਾ ਮੈਂ Facebook ਤੇ ਲਿਖ ਕੇ ਪਾ ਰਿਹਾ ਕਿ ਠੱਗ ਚੋਰ ਨੇ ਮੇਰੇ ਨਾਲ ਠੱਗੀ ਮਾਰ ਕੇ ਪੈਸਿਆਂ ਦੀ, ਕਿ ਮੇਰੇ ਪੈਸੇ ਦੱਬ ਕੇ ਚੀਜ਼ ਲੈ ਕੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਜਾਂ ਮੈਂ ਸੁਖਬੀਰ ਜੀਆਂ ਦੇ ਪੋਸਟਾਂ ਤੇ ਬਹੁਤ ਪਾਈ, ਪਰ ਮੈਨੂੰ ਉਹ ਤੇ ਲੱਗਿਆ ਕਿ ਅੱਜ ਪਹਿਲੀ ਵਾਰ ਸੁਖਬੀਰ ਜੀ ਰੋਡ ਸ਼ੋਅ ਕਰ ਰਹੇ ਨੇ ਸਾਡੇ ਬਰਨਾਲੇ ਵਿੱਚ ਦੀ, ਤਾਂ ਉਹਨਾਂ ਕੋਲੇ ਗੱਲ ਪਹੁੰਚਾਈ ਜਾਵੇ।
ਠੀਕ ਹੈ, ਠੀਕ ਹੈ,
ਇਸ ਕਰਕੇ ਮੈਂ ਤਾਂ ਹੀ ਰੋਸ ਕੀਤਾ। ਮੈਂ ਉਹਨਾਂ ਕੋਲੇ ਰੋਸ਼ ਆਪਦੀ ਗੱਲ ਰੱਖੀ ਕਿ ਜੀ ਆਹ ਤੁਹਾਡੇ ਮਗਰ ਬੰਦਾ ਬਿਠਾ ਰੱਖਿਆ ਸੀ ਗੱਡੀ ਤੇ, ਕਿ ਇਹ ਤੋਂ ਪੈਸੇ ਲੈਣੇ ਮੈਨੇ, ਕਿ ਅੱਠ ਸਾਲ ਹੋ ਗਏ ਢਾਈ ਲੱਖ ਰੁਪਏ ਲੈਣਾ ਕੋਈ ਛੋਟੀ ਮੋਟੀ ਅਮਾਉਂਟ ਨਹੀਂ ਹੁੰਦੀ, ਕਿ ਮੇਰੇ ਪੈਸੇ ਦਵਾਈ ਜਾਣ।
ਠੀਕ ਹੈ,
ਉਹ ਪਾਰਟੀ ਪ੍ਰਧਾਨ ਨੂੰ ਵੀ ਪਤਾ ਲੱਗੇ ਨਾ ਕਿ ਇਹ ਕੈਸੇ ਬੰਦੇ ਨੇ ਜਿਹੜੇ ਅਸੀਂ ਅਕਾਲੀ ਦਲ 'ਚ ਰੱਖੇ ਹੋਏ ਨੇ, ਕਿ ਇਹਨਾਂ ਨੂੰ ਪਾਰਟੀ 'ਚ ਬਾਹਰ ਕੀਤਾ ਜਾਵੇ ਜਿਹੜੇ ਲੋਕਾਂ ਦੇ ਪੈਸੇ ਨਹੀਂ ਦੇ ਸਕਦੇ।
ਠੀਕ ਹੈ, ਠੀਕ ਹੈ। ਜਦੋਂ ਤੁਸੀਂ ਜਦੋਂ ਤੁਸੀਂ ਸੁਖਬੀਰ ਜੀ ਨੂੰ ਕਿਹਾ ਤਾਂ ਉਹ ਨਾਲ ਸੀ, ਉਹਨਾਂ ਦੇ ਨਾਲ ਬੈਠੇ ਸੀ ਉੱਪਰ ਹੀ?
ਹਾਂਜੀ ਹਾਂ, ਉਹ ਪਿੱਛੇ ਬੈਠੇ ਸੀਗੇ, ਸੰਜੀਵ ਸ਼ੋਰੀ ਉਹ ਪਿੱਛੇ ਬੈਠਾ ਸੀ ਤੇ ਉਹ ਬੈ- ਉਹਨਾਂ ਨੇ ਸਾਰੀ ਗੱਲ ਸੁਣੀ ਜੀ ਮੇਰੀ।
ਠੀਕ ਹੈ,
ਉਹ ਚਲੋ ਕਾਫਲਾ ਅੱਗੇ ਚਲਾ ਗਿਆ।
ਠੀਕ ਹੈ।
ਹਾਂਜੀ ਹਾਂ,
ਫਿਰ ਸੁਖਬੀਰ ਜੀ ਨੇ ਕੋਈ ਰਿਪਲਾਈ ਦਿੱਤਾ, ਆਨਸਰ ਦਿੱਤਾ ਜਦੋਂ ਤੁਹਾਡੀ ਗੱਲ ਹੋਈ ਇਹ?
ਨਹੀਂ ਰਿਪਲਾਈ ਕੋਈ ਨਹੀਂ ਹੋਇਆ ਜੀ, ਬਸ ਉਹਨਾਂ ਤੱਕ ਮੈਂ ਆਪਦੀ ਗੱਲ ਪਹੁੰਚਦੀ ਕਰੀ ਜੀ, ਉਸ ਤੋਂ ਬਾਅਦ ਕਾਫਲਾ ਅੱਗੇ ਚਲਾ ਗਿਆ ਜੀ।
ਠੀਕ ਹੈ, ਬਿਲਕੁਲ। ਬਾਕੀ ਆ ਜਿਹੜਾ ਪੋਸਟਰ ਸੀ ਦਿਖਾਤਾ ਸੀ ਪੂਰਾ, ਬਿਲਕੁਲ ਪੂਰਾ ਚੰਗੀ ਤਰ੍ਹਾਂ?
ਹਾਂਜੀ ਤੇ ਹਾਂਜੀ ਹਾਂ, ਇਹ ਪੂਰਾ ਪੋਸਟਰ ਦਿਖਾਇਆ ਗਿਆ ਸੀ ਉਹਨਾਂ ਨੂੰ ਜੀ। ਉਹਨਾਂ ਦੇ ਬਾਅਦ ਸਿਕਿਉਰਿਟੀ ਜੋ ਮੀਡੀਆ ਸਲਾਹਕਾਰ ਸਾਹਮਣੇ ਦੇਖਿਆ ਹੈ ਪੋਸਟਰ ਪ੍ਰੋਪਰ ਪੜ੍ਹਿਆ ਵੀ, ਕਿਉਂਕਿ ਉਹਨਾਂ ਨੇ ਇੰਨਾ ਟਾਈਮ ਲਾਇਆ ਇੱਥੇ।
ਠੀਕ ਹੈ।
ਹਾਂਜੀ ਹਾਂ,
ਹੁਣ ਕੀ ਲੱਗਦਾ ਤੁਹਾਨੂੰ, ਉੱਥੇ ਤੱਕ ਗੱਲ ਵੀ ਪਹੁੰਚਾਈ ਆ ਵੀ ਆ ਸਕਦੇ ਨੇ ਪੈਸੇ, ਕਿ ਹੁਣ ਬਸ ਐਂ ਜੇ ਲੱਗਦਾ ਵੀ ਪੈਸੇ ਪੂਸੇ ਕਿਹੜੇ ਆਉਣੇ ਨੇ ਇਹ?
ਨਹੀਂ ਪੈਸੇ ਤਾਂ ਨਹੀਂ ਬਾਅਦ ਦੀ ਗੱਲ ਹੈ, ਮੈਨੂੰ ਦੋ ਦਿਨਾਂ ਦੇ ਮੈਸੇਜ ਲੱਗ ਰਹੇ ਨੇ ਮੇਰੇ ਮਿੱਤਰਾਂ ਤੋਂ ਲਾ ਲਓ, ਸੂਤਰਾਂ ਤੋਂ ਲਾ ਲਓ। ਉਹ ਕਹਿੰਦੇ ਬਈ ਤੇਰੇ ਤੇ ਪਰਚੇ ਕਰਾਵਾਂਗੇ ਅਸੀਂ ਹੋਰ, ਇਹਨੂੰ ਦੇਖਿਆ ਨਹੀਂ ਹਲੇ, ਇਹਨੂੰ ਦਿਖਾਵਾਂਗੇ ਜੁਲਕਾ ਹਲੇ।
ਠੀਕ ਹੈ
ਇਹ ਕੋਈ ਮੇਰਾ ਨਫਾ ਨੁਕਸਾਨ ਵੀ ਕਰ ਸਕਦੇ ਨੇ, ਮੇਰੇ ਸੱਟ ਪੇੜ ਮੇਰੇ ਜਾਂ ਮੇਰੇ ਪਰਿਵਾਰ ਦੇ ਮਰਵਾ ਸਕਦੇ ਨੇ, ਕਿਉਂਕਿ ਇਹਦੇ ਇਹ ਬੰਦੇ ਦੇ ਗੁੰਡੇ ਪਾਲੇ ਹੋਏ ਨੇ, ਇਹਦੇ ਗੈਂਗਸਟਰਾਂ ਨਾਲ ਲਿੰਕ ਨੇ, ਹਾਈ ਲੈਵਲ ਦਾ ਬੰਦਾ ਇਹ, ਪੈਸੇ ਕੰਨੀਓ ਵੀ ਇਹਨੇ ਬਹੁਤ ਠੱਗੀਆਂ ਮਾਰੀਆਂ ਨੇ ਕਮੇਟੀ 'ਚ ਰਹਿ ਕੇ।
ਜੀ,
ਮੈਂ ਤਾਂ ਮਾ ਮੌਜੂਦਾ ਸਰਕਾਰ ਮਾਣਯੋਗ ਮੁੱਖ ਮੰਤਰੀ ਨੂੰ ਅਪੀਲ ਕਰੂੰਗਾ ਕਿ ਇਹਦੀ ਜਾਂਚ ਕਰਾਈ ਜਾਵੇ ਕਿ ਪਹਿਲਾਂ ਬੰਦੇ ਦੀ ਪੋਜੀਸ਼ਨ ਕੀ ਸੀ, ਕਿ ਅੱਜ ਇਹ ਕਰੋੜਾਂ ਦਾ ਮਾਲਕ ਹੈ, ਕਿੱਥੋਂ ਬਣ ਗਿਆ ਤੇ ਕਿੱਥੋਂ ਪੈਸਾ ਆਇਆ ਇਹਦੇ ਕੋਲੇ। ਇਹਨੇ ਮਿਊਨਿਸਪਲ ਕਮੇਟੀ ਦੇ ਵਿੱਚ ਰਹਿੰਦੇ ਹੋਏ ਬਹੁਤ ਕਮਿਸ਼ਨ ਲੈ ਕੇ ਠੱਗੀਆਂ ਮਾਰੀਆਂ ਨੇ।
ਬਿਲਕੁਲ। ਜਾਣੀ ਕਿ ਹੁਣ ਤੁਸੀਂ ਵੀ ਗਲਤੀ ਮੰਨਦੇ ਹੋਵੋਗੇ ਵੀ ਐਵੇਂ ਆਪਾਂ ਨੇ ਲੱਡੂ ਕਿਉਂ ਦੇ ਤੇ, ਜੇ ਮੌਕੇ ਤੇ ਆਪਾਂ ਗੱਲਬਾਤ ਨਗਦ ਦਿੰਦੇ ਤਾਂ ਵਧੀਆ ਰਹਿੰਦੇ, ਵੀ ਉਸ ਤੋਂ ਬਾਅਦ ਨਾਲੇ ਤਾਂ ਉਧਾਰ ਲੱਡੂ ਦੇ ਕੇ ਆਪਣੀ ਦੋਸਤੀ ਤੀ ਜਿਹੜੀ ਜਾਣ ਪਛਾਣ ਤੀ ਉਹ ਖਰਾਬ ਕਰੀ, ਨਾਲੇ ਸਿਸਟਮ ਖਰਾਬ ਹੋ ਗਿਆ ਵੀ ਜੇਲ੍ਹਾਂ ਤੱਕ ਜਾਣਾ ਪੈ ਗਿਆ।
ਹਾਂਜੀ ਹਾਂ ਬਿਲਕੁਲ, ਮੈਂ ਤਾਂ ਬਹੁਤ ਜ਼ਿਆਦਾ ਪਛਤਾ ਰਿਹਾ ਜੀ। ਮੈਂ ਤਾਂ ਯਾਰੀ ਦੋਸਤੀ ਵਿਸ਼ਵਾਸ ਕਰਕੇ, ਨਾਲੇ ਮੈਂ ਇਹਨਾਂ ਨਾਲ ਫਰਕ ਪਿਆ, ਦੁਸ਼ਮਣੀ ਪੈ ਗਈ, ਨਾਲੇ ਮੇਰੇ ਲੱਡੂ ਗਏ ਜੀ, ਨਾਲੇ ਪੈਸੇ ਗਏ, ਨਾਲੇ ਮੈਂ ਜੇਲ੍ਹਾਂ ਕੱਟ ਲਈਆਂ ਜੀ ਬਿਨਾਂ ਗੱਲ ਤੋਂ। ਉਹ ਮੈਂ ਹੁਣ ਤੱਕ ਕੇਸਾਂ ਕੇਸ ਭੁਗਤ ਰਿਹਾ ਜੀ, ਦੋ ਮੇਰੇ ਬਰੀ ਹੋ ਚੁੱਕੇ ਨੇ ਜੀ, ਦੋ ਮੇਰੇ ਤੇ ਹਲੇ ਵੀ ਚੱਲ ਰਹੇ ਨੇ ਜੀ, ਉਹ ਨਜਾਇਜ਼ ਪਰਚੇ ਦਿੱਤੇ ਨੇ, ਭੁਗਤਦੇ ਫਿਰ ਰਹੇ ਆ ਜੀ। ਤੇ ਮੈਨੂੰ ਤਾਂ ਹੁਣ ਵੀ ਡਰ ਹੈ ਜੀ, ਤਾਂ ਹੁਣ ਵੀ ਧਮਕੀਆਂ ਦਵਾ ਰਹੇ ਨੇ ਜੀ, ਹੁਣ ਵੀ ਸੁਨੇਹੇ ਲੱਗ ਰਹੇ ਨੇ, ਮਾਰਕੀਟ 'ਚ ਪਤਾ ਲੱਗ ਰਿਹਾ ਕਿ ਇਹਦਾ ਨਫਾ ਨੁਕਸਾਨ ਅਸੀਂ ਕਰਾਂਗੇ, ਕਿ ਮੈਨੂੰ ਪੂਰਾ ਡਰ ਹੈ ਇਹ ਜਾਂ ਮੇਰੇ ਤੇ ਪਰਚੇ ਦਵਾਉਣਗੇ, ਕਿਉਂਕਿ ਦੇਖੋ ਸਰਕਾਰ ਆਉਂਦੀ ਜਾਂਦੀ ਰਹਿੰਦੀਆਂ ਨੇ, ਠੀਕ ਹੈ ਨਾ ਜੀ, ਪਰ ਜਿਹੜੇ ਅਫਸਰ ਪੁਰਾਣੇ ਲੱਗੇ ਹੋਏ ਨੇ ਉਹ ਅਕਾਲੀ ਦਲ ਦੇ ਲੱਗੇ ਹੋਏ ਨੇ ਕੁਛ ਕੁ, ਜਾਂ ਇਹਨਾਂ ਦੀ ਗੱਲ ਤਾਂ ਕੋਈ ਅਫਸਰ ਮੋੜਦਾ ਨਹੀਂ। ਇਹ ਮੈਨੂੰ ਹੁਣ ਵੀ ਡਰ ਹੈ ਮੇਰੇ ਤੇ ਕੋਈ ਪਰਚਾ ਕਰਾ ਸਕਦੇ ਨੇ ਜਾਂ ਮੇਰਾ ਜਾਨੀ ਮਾਨੀ ਕੋਈ ਨੁਕਸਾਨ ਕਰ ਸਕਦੇ ਨੇ। ਜੇ ਕੋਈ ਹੁੰਦਾ ਕਰਦਾ ਤਾਂ ਇਹ ਸੰਜੀਵ ਸ਼ੋਰੀ, ਰਿੰਪੀ ਵਰਮੇ ਹੋਰੀ ਇਹ ਜ਼ਿੰਮੇਵਾਰ ਹੋਣਗੇ, ਜਾਂ ਮੈਨੂੰ ਕੁਛ ਵੀ ਹੱਥ ਤੋਂ ਮੇਰੇ ਤੇ ਪਰਚਾ ਹੁੰਦਾ ਜਾਂ ਕੋਈ ਮੇਰੀ ਜਾਨੀ ਮਾਨੀ ਨੁਕਸਾਨ ਹੁੰਦਾ।
ਬਿਲਕੁਲ ਜੀ, ਸੋ ਬਰਨਾਲਾ ਸ਼ਹਿਰ ਦੀ ਤੁਹਾਨੂੰ ਤਸਵੀਰ ਦਿਖਾਈ ਆ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਦੇਖ ਰਹੇ ਸੀ ਕਿ ਕਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਨੂੰ ਰੋਕਿਆ ਗਿਆ। ਉਹ ਬੈਨਰ ਦਿਖਾਇਆ ਗਿਆ ਕਿ ਇਹ ਬੈਨਰ ਦੇਖੋ, ਸਾਡੇ ਪੈਸੇ ਜਾਣੀ ਕਿ ਤਕਰੀਬਨ ਦੋ ਲੱਖ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਦੇ ਲੱਡੂ ਗਏ, ਕਿ ਲੱਡੂਆਂ ਦੇ ਸਾਨੂੰ ਪੈਸੇ ਨਹੀਂ ਦਿੱਤੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ। ਹਾਲਾਂਕਿ ਸੱਤ ਸਾਲ ਹੋ ਚੁੱਕੇ ਹਨ ਕਿ ਲਗਾਤਾਰ ਮੰਗਦੇ ਰਹੇ, ਛੇ ਮਹੀਨੇ ਪਹਿਲਾਂ, ਸਾਲ ਦੋ ਸਾਲ ਚੱਲੀ ਗਿਆ ਸਿਲਸਿਲਾ, ਪਰ ਸਾਡੇ ਲੱਡੂਆਂ ਦੇ ਪੈਸੇ ਨਹੀਂ ਆਏ। ਅਤੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਜਾਣੂ ਕਰਵਾਇਆ ਕਿ ਸਾਡੇ ਤੁਹਾਡੇ ਪਾਰਟੀ ਦੇ ਵਰਕਰਾਂ ਨੇ, ਤੁਹਾਡੇ ਪਾਰਟੀ ਦੇ ਆਗੂਆਂ ਨੇ ਲੱਡੂ ਤਾਂ ਖਾ ਲਏ, ਰੈਲੀਆਂ 'ਚ ਲੱਡੂ ਲੈ ਕੇ ਜਾਂਦੇ ਸੀ, ਮੀਟਿੰਗਾਂ ਹੁੰਦੀਆਂ ਸੀ ਉੱਥੇ ਲੱਡੂ ਲੈ ਕੇ ਜਾਂਦੇ ਸੀ, ਕਿ ਉਹਦੇ ਪੈਸੇ ਨਹੀਂ ਦਿੱਤੇ ਗਏ, ਸੋ ਸਾਨੂੰ ਇਨਸਾਫ ਦਿੱਤਾ ਜਾਵੇ। ਇੱਥੋਂ ਤੱਕ ਇਹ ਸਵੀਟਸ ਦੇ ਮਾਲਕ ਬਰਨਾਲਾ ਸ਼ਹਿਰ ਦੇ ਕਹਿ ਰਹੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.